ਪਿੰਦਰ, ਤੁਸੀਂ ਇੱਥੇ?
ਨਵਦੀਪ, ਮੈਂ ਤੇ ਚੱਲ ਠੀਕ, ਤੇ ਤੂੰ ਕਿੱਦਾਂ?
ਮੈਂ ਤੇ ਇੱਥੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਈ ਹਾਂ।
ਅੱਛਾ।
ਤੁਹਾਨੂੰ ਵੇਖਿਆ ਤੇ ਮੈਂ ਚੱਲ ਕਵਾਉਣੀ ਆ ਇਹਨਾਂ ਨੂੰ।
ਚੱਲ ਹੋਰ ਸੁਣਾ, ਕੀ ਹਾਲ ਏ?
ਠੀਕ ਵਧੀਆ। ਮੈਂ ਤੇ ਸਗੋਂ ਡਰਨ ਦੀ ਸੀ ਵੀ ਮੇਰੇ ਨਾਲ ਕਿਤੇ ਭਾਵੇਂ ਬੋਲਣ ਹੀ ਨਾ।
ਲੈ ਬੋਲਣਾ ਕਿਉਂ ਨਹੀਂ ਦੱਸ, ਤੇ ਇਕੱਲੀ ਆਈ ਏਂ?
ਨਹੀਂ, ਡੈਡੀ ਵੀ ਆਏ ਨੇ ਨਾਲ, ਉਹ ਪ੍ਰਸ਼ਾਦਾ ਛਕਣ ਗਏ ਆ।
ਅੱਛਾ।
ਤੇ ਮੈਂ ਤੁਹਾਨੂੰ ਵੇਖ ਕੇ ਉਸੇ ਵੇਲੇ ਇੱਧਰ ਨੂੰ ਆ ਗਈ।
ਚੱਲ ਵਧੀਆ ਕੀਤਾ ਈ। ਇੱਕ ਦਿਨ ਨਾ ਮੈਂ ਤੈਨੂੰ ਓਦਾਂ ਸ਼ਹਿਰ ਵੇਖਿਆ ਸਹੀ ਸੀ।
ਉਸ ਦਿਨ ਮੈਂ ਵੀ ਤੁਹਾਨੂੰ ਵੇਖਿਆ ਸੀ।
ਸੱਚੀ ਨਵਦੀਪ?
ਤੇ ਹੋਰ, ਮੈਂ ਤੇ ਬਥੇਰਾ ਤੁਹਾਡੇ ਵੱਲ ਵੇਖਿਆ, ਤੁਸੀਂ ਵੇਖਿਆ ਹੀ ਨਹੀਂ ਮੇਰੇ ਵੱਲ ਨੂੰ।
ਮੈਂ ਤੈਨੂੰ ਵੇਖਿਆ ਜਦੋਂ ਤੁਸੀਂ ਬੱਸੇ ਬਹਿ ਗਏ ਹੋ। ਮੈਂ ਹੋ ਸਕਦਾ ਮੈਨੂੰ ਭੁਲੇਖਾ ਲੱਗਾ ਹੋਵੇ, ਪਰ ਮੈਂ ਕਿਹਾ ਵੀ ਐਦਾਂ ਹੋ ਨਹੀਂ ਸਕਦਾ।
ਅਸੀਂ ਨਾ ਉਦੋਂ ਸ਼ਾਪ ਦੇ ਅੰਦਰ ਜਾਣ ਹੀ ਦੀਆਂ ਹਾਂ ਤੇ ਤੁਸੀਂ ਫੋਨ ਤੇ ਦੇ ਹੀ ਗੱਲ ਕਰਨ।
ਠੀਕ ਆ।
ਤੇ ਹੋਰ ਸੁਣਾ? ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ ਆਪਣੇ ਬਸ। ਠੀਕ ਆ ਨਵਦੀਪ, ਮੈਂ ਫਿਰ ਚੱਲਦਾ ਆਂ।
ਮੇਰੀ ਗੱਲ ਤੇ ਸੁਣੋ ਪਿੰਦਰ।
ਨਵਦੀਪ, ਹੁਣ ਸੁਣਨ ਨੂੰ ਕੀ ਰਹਿ ਗਿਆ? ਉਦੋਂ ਨਾ ਤੈਨੂੰ ਮੇਰੀ ਯਾਦ ਆਈ ਜਿੱਦਣ ਪੇਪਰਾਂ ਤੇ ਸਾਈਨ ਕੀਤੇ ਸੀ।
ਉਹ ਤੇ ਗੱਲ ਤੁਹਾਡੀ ਮੈਂ ਮੰਨਦੀ ਆ, ਪਰ ਸਾਈਨ ਮੇਰੇ ਤੋਂ ਨਾ ਧੋਖੇ ਨਾਲ ਕਰਵਾਏ ਸੀ ਮੇਰੀ ਮਾਂ ਨੇ। ਪਿੰਦਰ, ਮੈਨੂੰ ਕੁਝ ਨਹੀਂ ਸੀ ਪਤਾ।
ਨਵਦੀਪ, ਧੋਖੇ ਨਾਲ ਕੋਈ ਸਾਈਨ ਕਰਾ ਸਕਦਾ, ਦੱਸ ਮੈਨੂੰ?
ਯਾਰ ਸੱਚੀ ਨਹੀਂ ਮੈਨੂੰ ਪਤਾ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਮੈਂ ਗੁਰੂ ਘਰ ਖਲੋਤੀ, ਮੈਂ ਝੂਠ ਥੋੜੀ ਬੋਲਣਾ ਵਾ।
ਪਰ ਨਵਦੀਪ, ਤੇਰੇ ਬਿਨਾਂ ਪਤਾ ਮੇਰੇ ਕਿੱਦਾਂ ਦਿਨ ਲੰਘੇ? ਪਰ ਸਿਰਫ ਗੁਰੂ ਘਰ ਆਉਣ ਕਰਕੇ ਬਚਿਆ।
ਮੇਰੀ ਮਾਂ ਨੇ ਨਾ ਮੈਨੂੰ ਕਿਹਾ ਸੀ ਕਿ ਤੇਰੇ ਵਾਸਤੇ ਨਾ ਅਸੀਂ ਜੌਬ ਦਾ ਪਤਾ ਕਰਕੇ ਆਏ ਆ ਤੇ ਬਾਹਰ ਕੋਈ ਖਲੋਤਾ, ਤੂੰ ਸਾਈਨ ਕਰ ਦੇਣਾ। ਮੈਨੂੰ ਪੜ੍ਹਨ ਨਹੀਂ ਦਿੱਤਾ ਉੱਤੇ ਕੀ ਲਿਖਿਆ ਕੀ ਨਹੀਂ ਲਿਖਿਆ। ਫੋਲਡ ਕਰਕੇ ਪੇਪਰ ਮੈਨੂੰ ਫੜਾ ਤੇ, ਤੇ ਮੈਂ ਵੀ ਉਹੋ ਜਿਹੀ ਸ਼ਦੈਣ ਉਹਨਾਂ ਦੇ ਮਗਰ ਲੱਗ ਕੇ ਤੇ ਸਾਈਨ ਕਰਤੇ। ਮੇਰੇ ਨਾਲ ਵੀ ਪਿੰਦਰ ਬੜਾ ਕੁਝ ਹੋਇਆ ਵਾ, ਮੈਨੂੰ ਪਤਾ ਵਾ।
ਮੈਨੂੰ ਹੁਣ ਕੀ ਪਤਾ ਤੂੰ ਫੋਨ ਨਹੀਂ ਕਰ ਸਕਦੀ? ਕੀ ਗੱਲ, ਮੈਂ ਤੇਰਾ ਫੋਨ ਨਹੀਂ ਚੁੱਕਣਾ? ਜੇ ਮੈਂ ਲਾਉਣਾ ਤੇਰਾ ਫੋਨ ਬੰਦ ਆਉਂਦਾ ਸੀ। ਤੂੰ ਇੱਕ ਵਾਰੀ ਤੇ ਗੱਲ ਕਰਦੀ ਮੇਰੇ ਨਾਲ।
ਮੈਂ ਬੜੀ ਕੋਸ਼ਿਸ਼ ਕੀਤੀ ਸੀ ਤੁਹਾਡੇ ਨਾਲ ਗੱਲ ਕਰਨ ਦੀ, ਮੈਂ ਤਾਂ ਉੱਥੋਂ ਆਉਣ ਦੀ ਵੀ ਬੜੀ ਕੋਸ਼ਿਸ਼ ਕੀਤੀ ਸੀ, ਪਰ ਮੇਰੀ ਮਾਂ ਨੇ ਕਿਸੇ ਪਾਸੇ ਜੋਗੀ ਨਹੀਂ ਛੱਡਿਆ ਮੈਨੂੰ। ਉਹਨਾਂ ਨੇ ਮੇਰੀ ਵਾਹ ਪੇਸ਼ ਹੀ ਨਹੀਂ ਜਾਣ ਦਿੱਤੀ। ਉਹ ਫੋਨ ਦੀ ਗੱਲ ਕਰਨ ਦੇ ਉਹਨਾਂ ਨੇ ਜਾਂਦੇ ਹੀ ਮੇਰੇ ਤੋਂ ਖੋਹ ਲਿਆ ਸੀ ਤੇ ਸਿਮ ਤੋੜਤੀ ਸੀ, ਤੇ ਮੇਰੇ ਕੋਲ ਤੇ ਤੁਹਾਡਾ ਨੰਬਰ ਵੀ ਨਹੀਂ ਹੈਗਾ।
ਪਰ ਤੂੰ ਹੋਰ ਕਿਸੇ ਦੇ ਫੋਨ ਤੋਂ ਤਾਂ ਕਰ ਹੀ ਸਕਦੀ ਹੈ ਨਾ।
ਮੈਨੂੰ ਫੋਨ ਹੀ ਨਹੀਂ ਦਿੰਦੇ ਪਿੰਦਰ, ਮੈਨੂੰ ਅੰਦਰ ਬੰਦ ਕਰ ਛੱਡਦੇ ਸੀ ਮੰਮੀ ਹੋਣੀ।
ਅੱਛਾ, ਤੇ ਚੱਲ ਫਿਰ ਹੁਣ ਕਿੱਦਾਂ, ਗਾਂਹ ਦਾ ਕੀ ਸੋਚਿਆ?
ਸੋਚਣਾ ਕੀ ਹੈ, ਹੁਣ ਤੇ ਮੇਰੇ ਘਰਦਿਆਂ ਨੇ ਮੇਰਾ ਵਿਆਹ ਵੀ ਧਰਤਾ ਵਾ।
ਅੱਛਾ, ਚਲੋ ਫਿਰ ਤੇ ਵਧੀਆ, ਤੂੰ ਅੱਗੇ ਵਧਣ ਦਾ ਸੋਚਿਆ ਹੈ।
ਮੈਂ ਤੇ ਨਹੀਂ ਹਾਂ ਮੰਨਦੀ ਹੈਗੀ, ਪਰ ਤੁਹਾਨੂੰ ਪਤਾ ਵਾ ਘਰਦਿਆਂ ਨੇ ਬੜੀ ਜ਼ਬਰਦਸਤੀ ਨਾਲ ਡਏ ਨੇ ਕਰਨ।
ਪਰ ਨਵਦੀਪ, ਇੱਕ ਤੈਨੂੰ ਮੈਂ ਗੱਲ ਦੱਸਾਂ, ਚਲੋ ਵਧੀਆ ਹੈ ਨਾ ਜੋ ਵੀ ਹੋਣ ਲੱਗਾ ਹੁਣ, ਪਰ ਨਾ ਕਿਸੇ ਦੇ ਮਗਰ ਲੱਗ ਕੇ ਹੁਣ ਆਪਣਾ ਗਾਂਹ ਘਰ ਨਾ ਉਜਾੜ ਬਈਂ। ਅੱਗੇ ਤੇ ਤੂੰ ਗਲਤੀ ਕਰ ਲਈ ਏ ਤੇ ਹੁਣ ਬਾਰ-ਬਾਰ ਇਹੋ ਜਿਹੀਆਂ ਗਲਤੀਆਂ ਨਾ ਕਰੀਂ।
ਹੁਣ ਤੁਸੀਂ ਵੀ ਸਿਆਣੇ ਹੋ, ਘਰਦਿਆਂ ਦੀ ਗੱਲ ਮੰਨਣੀ ਪੈਂਦੀ, ਕਿੱਥੇ ਜਾਵਾਂ ਮੈਂ?
ਉਹ ਤੈਨੂੰ ਮੈਂ ਸਮਝਾਉਣ ਡਿਆ ਵਾਂ ਵੀ ਚਲੋ ਵਧੀਆ ਵਿਆਹ ਕਰਨ ਲੱਗਿਆ, ਪਰ ਮੈਂ ਕਿਹਾ ਵੀ ਇਹੋ ਜਿਹੀ ਹੁਣ ਗਲਤੀ ਨਾ ਕਰੀਂ ਜਿੱਦਾਂ ਤੂੰ ਮੇਰੇ ਨਾਲ ਕੀਤਾ। ਕਿਸੇ ਦੀ ਜ਼ਿੰਦਗੀ ਬਰਬਾਦ ਨਹੀਂ ਕਰੀਦੀ ਹੁੰਦੀ।
ਮੈਂ ਪਿੰਦਰ ਕੁਝ ਨਹੀਂ ਕੀਤਾ, ਜੋ ਕੁਝ ਵੀ ਕੀਤਾ ਵਾ ਨਾ ਮੇਰੀ ਮੰਮੀ ਨੇ ਕੀਤਾ ਵਾ। ਉਹਨਾਂ ਦੀਆਂ ਗੱਲਾਂ ਵਿੱਚ ਆਣ ਕੇ ਨਾ ਤੇ ਮੇਰੇ ਤੋਂ ਤੇ ਸਭ ਤੋਂ ਵੱਡੀ ਗਲਤੀ ਹੋ ਗਈ ਜਿਹੜੀ ਮੈਂ ਉਦੋਂ ਉਹਨਾਂ ਨਾਲ ਚੱਲ ਗਈ ਹਾਂ। ਉਹ ਜਾਣ ਦੇ ਚੱਕਰਾਂ ਵਿੱਚ ਸਾਰਾ ਸਿਆਪਾ ਪਿਆ ਵਾ। ਜੇ ਮੈਂ ਕਿਤੇ ਉਦੋਂ ਨਾ ਘਰੋਂ ਜਾਂਦੀ ਤੇ ਅੱਜ ਤੱਕ ਕੁਝ ਨਹੀਂ ਸੀ ਹੋਣਾ, ਅਸੀਂ ਇਕੱਠੇ ਹੋਣਾ ਸੀ ਦੋਵਾਂ ਨੇ।
ਨਵਦੀਪ, ਉਸੇ ਦਿਨ ਤੂੰ ਸਭ ਤੋਂ ਵੱਡੀ ਗਲਤੀ ਕੀਤੀ ਜਿਹੜਾ ਉਹਨਾਂ ਤੈਨੂੰ ਮਾੜਾ ਜਿਹਾ ਕਿਹਾ ਤੇ ਉਸੇ ਵੇਲੇ ਤੁਰ ਪਈ, ਤੇ ਨਾਲੇ ਤੂੰ ਵੀ ਕਿੱਡਾ ਵੱਡਾ ਝੂਠ ਬੋਲਿਆ ਕਿ ਸਾਡੇ ਉੱਥੇ ਵਿਆਹ ਏ।
ਹਾਏ, ਮੈਨੂੰ ਸੱਚੀ ਨਹੀਂ ਪਿੰਦਰ ਪਤਾ। ਤੁਹਾਡੇ ਸਾਹਮਣੇ ਮੰਮੀ ਲੈਣ ਆਏ ਸੀ, ਫੋਨ ਉਹਨਾਂ ਨੇ ਕੀਤਾ ਸੀ ਕਿ ਵਿਆਹ ਵਾ। ਉਹ ਤੇ ਮੈਨੂੰ ਉੱਥੇ ਜਾ ਕੇ ਪਤਾ ਲੱਗਾ ਵੀ ਏਦਾਂ ਦੀ ਕੋਈ ਗੱਲਬਾਤ ਹੈ ਹੀ ਨਹੀਂ ਹੈ।
ਪਰ ਨਵਦੀਪ, ਜਦੋਂ ਵਿਆਹੇ ਜਾਈਏ ਨਾ ਤੇ ਗੱਲਾਂ ਛੁਪਾਈ ਦੀਆਂ ਨਹੀਂ ਹੁੰਦੀਆਂ, ਦੋਵਾਂ ਜੀਆਂ ਨੂੰ ਪਤਾ ਹੋਣਾ ਚਾਹੀਦਾ ਹੁੰਦਾ ਹੈ।
ਸੱਚੀ ਪਿੰਦਰ, ਮੈਨੂੰ ਕੁਝ ਨਹੀਂ ਸੀ ਪਤਾ, ਮੈਂ ਤੇ ਆਪ ਉਹ ਵੇਲੇ ਨੂੰ ਪਛਤਾਉਂਦੀ ਆ।
ਚਲੋ ਕੋਈ ਗੱਲ ਨਹੀਂ ਆ, ਹੁਣ ਪਛਤਾਵਾ ਹੀ ਰਹਿ ਗਿਆ, ਹੋਰ ਕਰ ਵੀ ਨਹੀਂ ਕੁਝ ਸਕਦੇ। ਤੇ ਮੈਂ ਨਾ ਚੱਲਦਾ, ਐਵੇਂ ਕੋਈ ਵੇਖੇਗਾ ਤੇ ਕੀ ਸੋਚੂਗਾ।
ਨਹੀਂ ਪਿੰਦਰ, ਤੁਸੀਂ ਨਹੀਂ ਕੁਝ ਅੱਗੇ ਦਾ ਸੋਚਿਆ?
ਨਵਦੀਪ, ਮੈਂ ਕੀ ਸੋਚਣਾ ਏ? ਅੱਗੇ ਵੀ ਵਿਆਹ ਕਰਾ ਕੇ ਵੇਖ ਹੀ ਲਿਆ ਏ ਤੇ ਕੀ ਖੱਟਿਆ। ਉੱਦਾਂ ਰਿਸ਼ਤੇ ਤੇ ਆਉਂਦੇ ਨੇ, ਮੰਮੀ ਹੁਣੀ ਆਂਹਦੇ ਆ ਵੀ ਕਰੀਏ, ਪਰ ਮੇਰਾ ਮਨ ਨਹੀਂ ਮੰਨਦਾ, ਮੈਂ ਤੇ ਨਹੀਂ ਕਰਾਉਣਾ।
ਇਹੋ ਤੇ ਗੱਲ ਵਾ ਨਾ, ਮੁੰਡਿਆਂ ਦੀ ਘਰ ਦੇ ਮੰਨ ਲੈਂਦੇ ਨੇ, ਕੁੜੀਆਂ ਦੀ ਕੋਈ ਮੰਨਦਾ ਹੀ ਨਹੀਂ ਆ। ਭਾਵੇਂ ਵਿਚਾਰੀਆਂ ਜਿੰਨਾ ਮਰਜ਼ੀ ਜ਼ੋਰ ਲਾਉਂਦੀਆਂ ਰਹਿਣ, ਉਹਨਾਂ ਨੂੰ ਅੱਗੋਂ ਹੋਰ ਗੱਲਾਂ ਸੁਣਾਉਂਦੇ ਵੀ ਇੱਥੇ ਕਿਹਦੇ ਸਿਰ ਤੇ ਰਹੋਗੀਆਂ, ਕਿਹਦਾ ਖਾਓਗੀਆਂ, ਤੁਸੀਂ ਤੇ ਬੇਗਾਨੀਆਂ ਹੋ, ਤੁਹਾਨੂੰ ਕਿਹਨੇ ਸਾਂਭਣਾ ਵਾ। ਇਹੀ ਗੱਲ ਆ, ਸਾਡੀ ਕੋਈ ਸੁਣਦਾ ਨਹੀਂ ਨਾ। ਮੈਂ ਤੇ ਆਪ ਚਾਹੁੰਦੀ ਕਿ ਮੇਰਾ ਵਿਆਹ ਉੱਥੇ ਨਾ ਹੋਏ।
ਨਵਦੀਪ, ਆਪਣੇ ਲਈ ਲੜਨਾ ਪੈਂਦਾ ਏ। ਕਹਿਣ ਨੂੰ ਤੇ ਸਾਰੇ ਕਹਿ ਦਿੰਦੇ ਨੇ, ਪਰ ਆਪ ਸਟੈਂਡ ਲੈਣਾ ਪੈਂਦਾ ਵਾ, ਫੇਰ ਹੀ ਕੁਝ ਹੁੰਦਾ ਏ।
ਤੁਹਾਨੂੰ ਪਤਾ ਕਈ ਵਾਰੀ ਬੰਦਾ ਬੜਾ ਕੁਝ ਕਰਨਾ ਚਾਹੁੰਦਾ ਵਾ, ਪਰ ਉਹ ਨਾ ਮਜਬੂਰੀਆਂ ਹੁੰਦੀਆਂ ਨੇ ਕਈ, ਕੁਛ ਬੰਦਾ ਨਹੀਂ ਕਰ ਸਕਦਾ।
ਇਹ ਵੀ ਗੱਲ ਸਹੀ।
ਪਰ ਹੁਣ ਨਹੀਂ ਪਿੰਦਰ ਕੁਝ ਹੋ ਸਕਦਾ।
ਨਵਦੀਪ, ਹੁਣ ਕੀ ਹੋ ਸਕਦਾ, ਦੱਸ ਤੂੰ ਮੈਨੂੰ? ਇੱਕ ਬੰਨੇ ਤੇਰੇ ਘਰਦਿਆਂ ਵਿਆਹ ਧਰਿਆ ਤੇ ਅਜੇ ਵੀ ਕੁਝ ਹੋਰ ਚਾਹੁੰਦੀ ਏ ਤੂੰ?
ਪਰ ਮੈਂ ਨਾ ਖੁਸ਼ ਨਹੀਂ ਹੈਗੀ, ਮੈਂ ਚਾਹੁੰਦੀ ਕਿ ਮੇਰਾ ਵਿਆਹ ਉੱਥੇ ਨਾ ਹੀ ਹੋਏ।
ਨਵਦੀਪ, ਹੁਣ ਏਦਾਂ ਦੀ ਗੱਲ ਨਾ ਕਰ। ਹੁਣ ਜਿੱਦਾਂ ਚੱਲਣ ਡਿਆ ਨਾ, ਤੂੰ ਅੱਗੇ ਆਪਣੀ ਜ਼ਿੰਦਗੀ ਵਧੀਆ ਵਧੀਆ ਬਿਤਾ ਤੇ ਖੁਸ਼ ਰਹੀਂ। ਤੇ ਬਾਕੀ ਇਹ ਆ ਵੀ ਆਪਣੀ ਮਾਂ ਦੇ ਮਗਰ ਨਾ ਹੁਣ ਲੱਗੀਂ, ਮੈਂ ਤੇ ਇਹੋ ਤੈਨੂੰ ਕਹਿੰਦਾ ਈ। ਜੇ ਤੂੰ ਅਜੇ ਵੀ ਉਹਨਾਂ ਦੇ ਮਗਰ ਲੱਗੀ ਨਾ, ਤੇ ਤੇਰਾ ਘਰ ਉਹਨਾਂ ਉੱਥੇ ਵੀ ਨਹੀਂ ਵਸਣ ਦੇਣਾ।
ਪਤਾ
ਹੁਣ ਤੂੰ ਇਹ ਵੇਖ ਵੀ ਤੈਨੂੰ ਇੱਥੇ ਕਿਹੜੀ ਚੀਜ਼ ਦੀ ਘਾਟ ਸੀ, ਕਿੱਦਾਂ ਤੈਨੂੰ ਰੱਖਿਆ, ਫੁੱਲਾਂ ਵਾਂਗੂ ਮੰਮੀ ਨੇ ਤੈਨੂੰ ਚੁੱਕੀ ਫਿਰਦੇ ਹੁੰਦੇ ਸੀ। ਤੇ ਤੈਨੂੰ ਪਤਾ ਜਿੱਦਣ ਤੁਸੀਂ ਸਾਈਨ ਵਾਲੀ ਉਹ ਘੱਲੇ ਕਾਗਜ਼ ਤੇ ਮੇਰੇ ਦਿਲ ਤੇ ਕੀ ਬੀਤੀ, 3 ਦਿਨ ਤੇ ਮੈਂ ਸਾਈਨ ਨਹੀਂ ਕੀਤੇ। ਮੈਂ ਕਿਹਾ ਵੀ ਇੱਕ ਵਾਰੀ ਇਹਦੇ ਨਾਲ ਗੱਲ ਤੇ ਕਰਾਂ, ਪਰ ਜਦੋਂ ਫਿਰ ਨਾ ਤੇਰਾ ਫੋਨ ਲੱਗਾ, ਮੁੜ ਕੇ ਫਿਰ ਮੰਮੀ ਹੁਣੀ ਮਜਬੂਰ ਕਰਦੇ ਸੀ ਤੇ ਮੈਂ ਫਿਰ ਕਰਤੇ, ਮੈਂ ਕਿਹਾ ਵੀ ਆਹ ਲਓ ਫੜੋ। ਤੇ ਉੱਦਾਂ ਹੁਣ ਤੇ ਤੇਰੀ ਮੰਮੀ ਬੜੀ ਖੁਸ਼ ਹੋਣੀ ਆ ਨਾ?
ਖੁਸ਼ ਕਿੱਥੇ ਪਿੰਦਰ, ਹੁਣ ਉਹਨਾਂ ਨੂੰ ਵੀ ਸਮਝ ਲੱਗ ਗਈ ਕਿ ਉਹਨਾਂ ਨੇ ਗਲਤ ਕੀਤਾ ਵਾ।
ਸ਼ੁਕਰ ਆ ਨਵਦੀਪ, ਤੇਰੀ ਮਾਂ ਨੂੰ ਵੀ ਪਛਤਾਵਾ ਹੋਇਆ ਏ, ਪਰ ਇੱਕ ਕੰਮ ਤੂੰ ਕਰੀਂ, ਹੁਣ ਆਪਣੀ ਮਾਂ ਵਾਲੀ ਨਾ ਕਰ ਵਿਖਾਈਂ, ਬਗਾਨੇ ਪੁੱਤ ਨੂੰ ਧੋਖਾ ਨਾ ਦੇਈਂ। ਅੱਗੇ ਤੇਰੀ ਮਾਂ ਨੇ ਗਲਤੀ ਕੀਤੀ ਤੇ ਹੁਣ ਇਹ ਨਾ ਹੋਵੇ ਕਿਤੇ ਤੂੰ ਕਰ ਲੈ ਤੇ ਉੱਥੇ ਵੀ ਤੇਰਾ ਘਰ ਉੱਜੜ ਜੇ।
ਨਹੀਂ ਪਿੰਦਰ, ਮੈਂ ਗਲਤੀ ਨਹੀਂ ਕਰਦੀ। ਤੁਹਾਡਾ ਉਹੀ ਨੰਬਰ ਚੱਲਦਾ ਹਾਲੇ ਵੀ?
ਉਹ ਨਵਦੀਪ, ਮੇਰਾ ਤੇ ਉਹੀ ਚੱਲਦਾ ਏ, ਤੂੰ ਹੀ ਬਦਲਿਆ।
ਮੈਂ ਨਾ ਤੁਹਾਨੂੰ ਕਿਸੇ ਦੀ ਫੋਟੋ ਪਾਵਾਂਗੀ।
ਨਵਦੀਪ, ਤੇਰਾ ਨਾ ਡੈਡੀ ਆਉਣ ਡਿਆ ਤੇ ਮੈਂ ਹੁਣ ਚੱਲਦਾ, ਤੇ ਨਾਲੇ ਇੱਕ ਗੱਲ ਈ ਆ, ਮੇਰੇ ਨੰਬਰ ਦਾ ਖਹਿੜਾ ਛੱਡ ਦੇ ਤੇ ਨਾ ਹੀ ਮੈਨੂੰ ਕਿਸੇ ਦੀ ਫੋਟੋ ਪਾਈਂ।
ਹਾਏ, ਮੇਰੇ ਕੋਲ ਇਹ ਕਿਉਂ ਨਹੀਂ ਦੱਸ ਹੋਇਆ ਕਿ ਆਪਣਾ ਇੱਕ ਪੁੱਤ ਵੀ ਹੈਗਾ ਵਾ। ਜੇ ਮੈਂ ਕਿਤੇ ਇਹਨਾਂ ਨੂੰ ਦੱਸ ਦਿੰਦੀ, ਹੋ ਸਕਦਾ ਇਹਨਾਂ ਨੂੰ ਸਮਝ ਆ ਹੀ ਜਾਂਦੀ ਮੇਰੀ। ਹਾਏ, ਦੱਸਣਾ ਚਾਹੀਦਾ ਸੀ ਮੈਨੂੰ, ਬੜੀ ਵੱਡੀ ਗਲਤੀ ਕਰ ਲਈ ਮੈਂ, ਇੰਨੀਆਂ ਗੱਲਾਂ ਕਰ ਲਈਆਂ, ਉਹ ਚੀਜ਼ ਤੇ ਮੈਂ ਦੱਸੀ ਨਹੀਂ ਆ।
ਚੱਲ ਪੁੱਤ, ਚੱਲੀਏ ਫਿਰ।
ਹਾਂਜੀ ਡੈਡੀ ਜੀ, ਚਲੋ।
ਮੇਰੀ ਗੱਲ ਸੁਣ।
ਹਾਂਜੀ।
ਮੈਂ ਤੇ ਫੁਲਕਾ ਛਕ ਲਿਆ ਵਾ, ਤੂੰ ਤੇ ਨਹੀਂ ਕੋਈ ਖਾਣਾ ਪੀਣਾ?
ਨਹੀਂ ਨਹੀਂ, ਮੈਂ ਕੁਝ ਨਹੀਂ ਖਾਣਾ ਪੀਣਾ।
ਹੈਂ?
ਚਲੋ ਘਰ ਚੱਲੀਏ ਹੁਣ।
ਤੂੰ ਗੋਲ ਗੱਫਿਆਂ ਦੀ ਸ਼ੌਕੀਨ ਆ, ਤੇ ਆ ਮੈਂ ਰਾਜ ਪਹਿਲਾਂ ਗੋਲ ਗੱਫੇ ਖਵਾ ਲੈਣਾ। ਕੀ ਆਖੇਂਗੀ ਵੀ ਪਿਓ ਨਾਲ ਗਈ ਤੇ ਮੈਨੂੰ ਗੋਲ ਗੱਫੇ ਨਹੀਂ ਖਵਾਲੇ, ਹੈਂ? ਆ ਚੱਲੀਏ ਪੁੱਤ, ਆ ਜਾ।
ਸਮਝ ਨਹੀਂ ਲੱਗਣ ਡਈ ਵੀ ਸਾਡੇ ਨਾਲ ਬਣਿਆ ਕੀ। ਵੇਖ ਲੈ, ਕਿੱਡੀ ਵੱਡੀ ਗਲਤੀ, ਤੇ ਨਾ ਮੈਨੂੰ ਪਤਾ ਤੇ ਨਾ ਵੇਖ ਲੈ ਨਵਦੀਪ ਨੂੰ, ਤੇ ਜ਼ਿੰਦਗੀ ਖਰਾਬ ਕਰ ਛੱਡੀ ਸਾਡੀ। ਕਹਿੰਦੀ ਸੀ ਕੁਝ ਭੇਜਾਂਗੀ, ਭੇਜਿਆ ਨਹੀਂ ਆ।
ਪਿੰਦਰ ਪੁੱਤ, ਪੁੱਤ, ਕੀ ਗੱਲ ਆ? ਗੁਰਦੁਆਰੇ ਗਿਆ ਤੂੰ, ਆਣ ਕੇ ਚੁੱਪ ਜਿਹਾ ਹੀ ਹੋ ਗਿਆ ਵਾਂ।
ਨਹੀਂ ਮੰਮੀ, ਉਦਾਂ ਹੀ।
ਲੈ, ਗੱਲ ਤਾਂ ਕੋਈ ਹੈਗੀ ਐ, ਐਵੇਂ ਤਾਂ ਨਾ ਇਦਾਂ ਕਰੀ ਜਾ।
ਉਹ ਨਹੀਂ ਨਹੀਂ ਮੰਮੀ, ਗੱਲ ਕੀ ਹੋਣੀ ਹੈ?
ਹਾਂ।
ਉਤਰੇ ਹੀ ਬਸ।
ਅੱਛਾ ਅੱਛਾ, ਮੈਂ ਤਾਂ ਕਿਹਾ ਪੁੱਛ ਹੀ ਲਵਾਂ।
ਪਰ ਮੰਮੀ ਵੇਖ ਲਓ, ਕਿੱਡੀ ਵੱਡੀ ਗਲਤੀ ਹੋ ਗਈ।
ਹਾਏ ਹਾਏ, ਕਿਹੜੀ?
ਨਾ ਮੰਮੀ ਨਵਦੀਪ ਨੂੰ ਪਤਾ ਕੁਝ, ਉਹਦੀ ਵੀ ਨਹੀਂ ਗਲਤੀ ਤੇ ਇੱਧਰ ਮੇਰੀ ਵੀ ਨਹੀਂ, ਤੇ ਸਾਡਾ ਤਲਾਕ ਹੋ ਗਿਆ।
ਹਾਏ ਵੇ, ਉਹ ਹਜੇ ਵੀ ਕਲੈਣੀ ਨੀ ਗੀ ਤੇਰਾ ਸਾਥ ਛੱਡਦੀ।
ਮੰਮੀ ਅੱਜ ਮੈਨੂੰ ਗੁਰਦੁਆਰੇ ਮਿਲੀ ਸੀ।
ਕੀ ਆਂਦੀ ਸੀ?
ਕਹਿਣਾ ਕੀ ਮੰਮੀ, ਪਰ ਕਿਤੇ ਨਾ ਕਿਤੇ ਨਾ ਤੁਸੀਂ ਵੀ ਮੇਰੇ ਨਾਲ ਗਲਤ ਕੀਤਾ।
ਲੈ, ਸਾਰਾ ਕੁਝ ਲੁੱਟ ਪਲੁੱਟ ਕੇ ਲੈ ਗਈਆਂ, ਅਜੇ ਵੀ ਮਾਂ ਨੇ ਗਲਤ ਕੀਤਾ, ਕਿੱਦਾਂ ਦੀਆਂ ਗੱਲਾਂ ਕਰਨਾ ਵਾ?
ਉਹ ਨਹੀਂ ਮੰਮੀ, ਪਤਾ ਗੱਲ ਕੀ ਹੋਈ ਏ, ਉਹਨੇ ਸਾਰੀ ਗੱਲ ਅੱਜ ਦੱਸੀ ਮੈਨੂੰ।
ਉਹਨੂੰ ਤੇ ਵਿਚਾਰੀ ਨੂੰ ਪਤਾ ਹੀ ਨਹੀਂ ਵੀ ਕਿਹੜੇ ਵੇਲੇ ਉਹਦੇ ਕੋਲ ਤਲਾਕ ਦੇ ਸਾਈਨ ਕਰਵਾ ਲਏ।
ਪੁੱਤ, ਪੜ੍ਹੀ ਲਿਖੀ ਆ, ਤੈਨੂੰ ਜਾਣ ਕੇ ਸ਼ਦਾਈ ਬਣਾਉਂਦੀ ਆ।
ਮੰਮੀ, ਮੈਨੂੰ ਇੰਨਾ ਪਤਾ ਵੀ ਮੇਰੇ ਨਾਲ ਝੂਠ ਨਹੀਂ ਬੋਲ ਸਕਦੀ, ਤੇ ਨਾਲੇ ਖਲੋਤੇ ਵੀ ਸੀ ਗੁਰਦੁਆਰਾ ਸਾਹਿਬ ਹਾਂ।
ਜੇ ਪੁੱਤ ਉਹ ਝੂਠ ਨਹੀਂ ਬੋਲ ਸਕਦੀ, ਤੇਰੇ ਸਾਹਮਣੇ ਸੋਨਾ ਸਾਨਾ ਸਾਰਾ ਕੁਝ ਲੈ ਗਈ, ਉਹ ਚਵਾਂ ਜੀਆਂ ਚ ਕਹਿ ਨਹੀਂ ਸਕਦੀ ਵੀ ਅਸੀਂ ਖੜਿਆ ਵਾ, ਉਹ ਤਾਂ ਉਸੇ ਵੇਲੇ ਮੁੱਕਰ ਗਈ।
ਮੰਮੀ, ਮੈਨੂੰ ਤੇ ਸਮਝ ਹੀ ਹੋਣ ਲੱਗੀ ਏ, ਉਹਨੂੰ ਲਿਆਂਦਾ ਕਿੱਥੇ ਸੀ ਉਹਨਾਂ ਕਦੇ ਨਾਲ, ਇਹ ਵੀ ਤੇ ਦੱਸੋ ਨਾ। ਆਪ ਹੀ ਬਸ ਆਉਂਦੇ ਹੁੰਦੇ ਸੀ। ਤੇ ਇੱਧਰ ਮੰਮੀ ਤੁਸੀਂ ਮੇਰੇ ਕੋਲ ਛੇਤੀ ਸਾਈਨ ਕਰਦੇ, ਛੇਤੀ ਸਾਈਨ ਕਰਦੇ, ਪਰ ਜਿੱਦਣ ਮੰਮੀ ਇੱਥੇ ਆਈ ਸੀ ਨਾ, ਤੁਹਾਨੂੰ ਉਹਦੇ ਨਾਲ ਇਦਾਂ ਨਹੀਂ ਕਰਨਾ ਚਾਹੀਦਾ। ਤੁਸੀਂ ਉਹਦੀ ਗੱਲ ਤੇ ਸੁਣਦੇ ਹੋ, ਹੋ ਸਕਦਾ ਕੁਝ ਨਾ ਕੁਝ ਨਿਕਲ ਆਉਂਦਾ, ਕੋਈ ਹੱਲ ਕੱਢ ਲੈਂਦੇ ਆਪਾਂ।
ਨਿਕਲਣਾ ਕੀ, ਜਿੰਨਾ ਕੁਛ ਹੋ ਗਿਆ ਸੀ, ਹੁਣ ਸਾਡਾ ਕੋਈ ਰਿਸ਼ਤਾ ਰਹਿਣ ਵਾਲਾ ਕੰਮ ਰਹਿ ਗਿਆ ਸੀ ਇੱਥੇ?
ਉਹ ਮੰਮੀ, ਮੇਰੀ ਗੱਲ ਸੁਣੋ, ਕਈ ਵਾਰੇ ਬੜੀਆਂ ਬੜੀਆਂ ਗਲਤੀਆਂ ਹੋ ਜਾਂਦੀਆਂ ਨੇ ਤੇ ਇਹ ਆ ਵੀ ਉਹਨਾਂ ਦੇ ਪਰਦਾ ਪਾਉਣਾ ਪੈਂਦਾ ਹੈ। ਪਰ ਮੈਨੂੰ ਪੁੱਛ ਕੇ ਵੇਖੋ ਅੱਜ ਮੇਰੇ ਦਿਲ ਤੇ ਕੀ ਬੀਤਣ ਡਈ।
ਭੋਲਿਆ, ਏਦਾਂ ਨਾ ਕਰ, ਉਹ ਮਾਵਾਂ ਧੀਆਂ ਬੜੀਆਂ ਚਲਾਕ ਈ, ਤੈਨੂੰ ਸ਼ਦਾਈ ਬਣਾਉਂਦੀਆਂ ਈ ਓ।
ਉਹ ਮੰਮੀ, ਚਲਾਕ ਤੇ ਕੱਲੀ ਉਹਦੀ ਮਾਂ, ਇਹ ਵਿਚਾਰੀ ਫਸ ਗਈ ਵਿੱਚ।
ਜੇ ਭਲਾ ਆਪਣੀ ਮਾਂ ਨੂੰ ਸਮਝਾਉਂਦੀ ਤੇ ਸਮਝਦੀ ਨਾ ਮਾਂ ਉਹਦੀ।
ਉਹ ਮੰਮੀ, ਕਈ ਵਾਰੇ ਨਹੀਂ ਸਮਝਾਇਆ ਜਾਂਦਾ, ਉਹ ਸਮਝਣ ਵਾਲੀ ਹੀ ਦੱਸੋ। ਪਰ ਹੁਣ ਮੈਂ ਇੰਨਾ ਕੁ ਉਹਨੂੰ ਸਮਝਾ ਕੇ ਆਇਆ, ਮੈਂ ਕਿਹਾ ਵੀ ਚੱਲ ਤੂੰ ਮੇਰੇ ਨਾਲ ਤੇ ਇਦਾਂ ਕਰ ਲਿਆ ਨਾ, ਹੁਣ ਜਿੱਥੇ ਗਾਂਹ ਚੱਲੀ ਹੈ ਨਾ, ਉੱਥੇ ਨਾ ਇਦਾਂ ਕਰੀ।
ਉਹ ਪੁੱਤ, ਉਹਨਾਂ ਨੂੰ ਮੂੰਹ ਪੈ ਗਿਆ, ਉਹਨਾਂ ਜਿੱਥੇ ਜਾਣਾ ਇਹੋ ਕੰਮ ਹੀ ਮਾਵਾਂ ਧੀਆਂ ਕਰਨਾ ਈ, ਨਾ ਕਰਨੀ ਇਹ ਤੇ ਗੱਲ ਕਰੀ।
ਮੰਮੀ ਹਾਂ, ਉਹਨੂੰ ਵਿਚਾਰੀ ਨੂੰ ਕਾਹਤੋਂ ਬਾਰ-ਬਾਰ ਵਿੱਚ ਲਈ ਆਉਂਦੇ ਆ?
ਹਾਏ ਹਾਏ, ਵੀ ਵਿਚਾਰੀ ਅਜੇ ਵੀ ਵਿਚਾਰੀ ਹੈ। ਕਿੰਨਾ ਕੁਛ ਕਰ ਗਈ ਆ ਕੋਈ ਅੰਤਰਾ, ਆਂਢ ਗੁਆਂਢ ਸਾਰੇ ਹਜੇ ਤੱਕ ਸਾਨੂੰ ਮਿਹਣੇ ਮਾਰਨ ਡਏ ਨੇ ਵੀ ਤੁਹਾਡੀ ਨੂੰਹ ਹੈਗੀ ਤੇ ਤੁਹਾਡੀ ਉਹਨੇ ਰਹਿ ਨਹੀਂ ਰੱਖੀ, ਅਗਲੀ ਛੱਡ ਕੇ ਤੁਹਾਡੇ ਮੁੰਡੇ ਨੂੰ ਚਲ ਗਈ।
ਪਰ ਪਤਾ ਨਹੀਂ।
ਕਿੰਨੀ ਬਦਨਾਮੀ ਆ ਪੁੱਤ।
ਬਦਨਾਮੀ ਤੇ ਹੈਗੀ, ਪਰ ਅੱਜ ਜਿੱਦਾਂ ਮਿਲੀ ਹੈ ਨਾ, ਦੁਖੀ ਮੰਮੀ ਬੜੀ ਉਹ।
ਉਹਦੇ ਦੁਖੀ ਵੱਲ ਨਾ ਵੇਖ, ਆਪਣੀ ਜ਼ਿੰਦਗੀ ਵੱਲ ਵੇਖ ਪੁੱਤ, ਗਾਂਹ ਦਾ ਸੋਚ।
ਉਹਦੇ ਨਾਲ ਉਹ ਮੰਮੀ, ਮੈਂ ਗਾਂਹ ਦਾ ਕੀ ਸੋਚਣਾ ਹੈ? ਇੱਥੇ ਮੇਰਾ ਤੇ ਕਿਸੇ ਨੇ ਸਾਥ ਨਾ ਦਿੱਤਾ, ਤੁਹਾਨੂੰ ਵੀ ਛੇਤੀ ਕਰਦੇ ਸਾਈਨ, ਕਰਦੇ ਸਾਈਨ। ਜੇ ਨਾ ਮੰਮੀ ਮੈਂ ਕਰਦਾ ਨਾ ਸਾਈਨ, ਤੇ ਹੋ ਸਕਦਾ ਕੁਝ ਨਾ ਕੁਝ ਹੋ ਜਾਂਦਾ, ਅੱਜ ਉਹ ਇੱਥੇ ਹੁੰਦੀ। ਜਿੱਦਾਂ ਹੁਣ ਮੈਨੂੰ ਮਿਲੀ ਏ, ਇਦਾਂ ਕਿਤੇ ਮਿਲ ਪੈਂਦੇ ਤੇ ਆਪੇ ਰਹਿ ਰਹਿ ਜਾਂਦੀ।
ਵੇ ਚੰਗਾ ਬਾਬਾ, ਮੈਂ ਤਾਂ ਬਥੇਰਾ ਤੈਨੂੰ ਆਨੀ ਵੀ ਉਹਨੂੰ ਭੁਲਾ ਦੇ, ਉਹਨੂੰ ਭੁਲਾ ਦੇ, ਪਰ ਤੇਰੇ ਮਨ ਚੋਂ ਤੇ ਉਹ ਜਾਂਦੀ ਹੀ ਨਹੀਂ। ਮੇਰੇ ਹਿਸਾਬ ਨਾਲ ਉਹਨੇ ਜਾਣਾ ਹੀ ਨਹੀਂ।
ਅੱਛਾ, ਜਾਓ ਤੁਸੀਂ ਆਪਣਾ ਕੰਮ ਕਰੋ, ਮੈਨੂੰ ਛੱਡ ਦਿਓ ਤੁਸੀਂ ਇਕੱਲਾ।
ਕਿੱਦਾਂ ਛੱਡਾਂ?
ਤੇ ਫੇਰ ਮੰਮੀ ਤੁਸੀਂ ਸਗੋਂ ਸਮਝਾਉਣ ਦੀ ਬਜਾਏ ਤੁਸੀਂ ਗਲਤ ਫੇਰ ਕਹੀ ਜਾਣ ਡਏ ਹੋ।
ਪੁੱਤ, ਏਦਾਂ ਦੇ ਕੰਮ ਨਹੀਂ ਕਰੀਦੇ ਹੁੰਦੇ। ਜਦੋਂ ਰਿਸ਼ਤਾ ਟੁੱਟ ਜੇ ਨਾ, ਬਾਰ-ਬਾਰ ਨਹੀਂ ਸੋਚੀਦਾ ਹੁੰਦਾ।
ਚਲੋ ਠੀਕ ਆ, ਨਹੀਂ ਸੋਚਦਾ, ਨਹੀਂ ਸੋਚਦਾ।
ਹੈਂ, ਹੁਣ ਨਹੀਂ ਸੋਚਣਾ ਮੇਰੇ ਪੁੱਤ ਨੇ, ਆਪਣੇ ਮਨ ਚੋਂ ਕੱਢ ਛੱਡ ਉਹਨੂੰ।
ਉਹ ਚੰਗਾ ਮੰਮੀ।
ਜੇ ਉਹ ਸਾਡੀ ਹੁੰਦੀ ਨਾ, ਇੰਨਾ ਕੁਛ ਨਾ ਹੀ ਕਰਦੀ। ਹੱਦ ਹੋ ਗਈ ਆ ਮੁੰਡੇ ਵਾਲੀ, ਹਜੇ ਵੀ ਉਹਦਾ ਨਾਂ ਲੈਂਦਾ, ਪਤਾ ਨਹੀਂ ਇਹਦੇ ਕੀ ਸਿਰ ਚ ਪਾ ਛੱਡਿਆ ਵਾ।
ਨਵ, ਮੇਰੀ ਗੱਲ ਸੁਣ, ਆ ਵੇਖ ਹਾਂ ਸੂਟ ਦੇ ਡਿਜ਼ਾਈਨ ਕਿੰਨੇ ਸੋਹਣੇ ਈ ਓ। ਆ ਤੇ ਮੈਨੂੰ ਗਲਾ ਬੜਾ ਸੋਹਣਾ ਲੱਗਣ ਡਿਆ ਈ। ਉਹ ਟੇਲਰ ਪਤਾ ਕੀ ਕਹਿੰਦੀ ਸੀ? ਕਹਿੰਦੀ ਜੇ ਤੁਸੀਂ ਕੋਈ ਰੱਖਣਾ ਨਾ ਡਿਜ਼ਾਈਨ, ਮੈਨੂੰ ਫੋਟੋਆਂ ਪਾ ਦਿਓ। ਤੇ ਇਹਦੇ ਚ ਨਾ ਪਾ ਦਈਏ ਕੋਈ?
ਵੇਖ ਲਓ ਪਾਇਓ।
ਲੈ, ਤੂੰ ਦੱਸੇਂਗੀ ਫੇਰ ਹੀ ਆ।
ਜਿੱਦਾਂ ਤੁਹਾਨੂੰ ਸਹੀ ਲੱਗਦਾ ਤੁਸੀਂ ਕਰ ਲਓ।
ਵੈਸੇ ਨਾ ਮੈਨੂੰ ਤੇਰਾ ਨਹੀਂ ਪਤਾ ਲੱਗਦਾ, ਜਦੋਂ ਹੱਸਦੀ ਉਦੋਂ ਹੱਸੀ ਜਾਂਦੀ ਆ ਤੇ ਜਦੋਂ ਮੂੰਹ ਬਣਾ ਲੈਂਦੀ ਉਦੋਂ ਮੂੰਹ ਹੀ ਬਣਾਈ ਰੱਖਦੀ ਆ। ਮੈਨੂੰ ਦੱਸ ਤੇ ਸਹੀ ਫਿਰ ਕਿਹੜਾ ਪਾਵਾਂ ਆ, ਮੈਂ ਫਿਰ ਉਹਨਾਂ ਨੂੰ ਸੈਂਡ ਕਰਾਂ ਮਾੜਾ ਜਿਹਾ ਵੀ। ਸੋਹਣੇ ਆ ਡਿਜ਼ਾਈਨ।
ਸਾਰੇ ਸੋਹਣੇ ਆ ਭਾਬੀ ਜੀ, ਸਾਰੇ ਕਰ ਦਿਓ ਸੈਂਡ ਉਹਨਾਂ ਨੂੰ।
ਕੀ ਗੱਲਾਂ ਬਾਤਾਂ ਕਰਨ ਡੀਆਂ ਨਨਾਣ ਭਰਜਾਈ?
ਕੁਛ ਨਹੀਂ ਮੰਮੀ, ਆ ਵੇਖੋ, ਮੈਂ ਆਖਣ ਡਈ ਵੀ ਆ ਸੂਟ ਦੇ ਡਿਜ਼ਾਈਨ ਕਿੰਨੇ ਸੋਹਣੇ ਸੋਹਣੇ ਗਲੇ ਦੇ।
ਚੱਲ ਪਾ ਦੇ ਹਾਂ ਤੂੰ ਜਿਹੜਾ ਤੈਨੂੰ ਸੋਹਣਾ ਲੱਗਦਾ ਵਾ।
ਕਹਿੰਦੀ ਸੀ ਨਾ ਉਦੋਂ ਤੁਹਾਨੂੰ।
ਆਹੋ, ਤੇ ਨਾਲੇ ਨਾ ਅਮਨ, ਤਿਆਰੀ ਕਰ ਲਾ, ਪਰਸੋਂ ਚੂੜੀਆਂ ਚੜ੍ਹਨੀਆਂ ਵਾ।
ਆਹੋ ਸੱਚ ਮੰਮੀ, ਮੈਨੂੰ ਤੇ ਚੇਤਾ ਨਹੀਂ ਸੀ ਵੀ ਪਰਸੋਂ ਚੂੜੀਆਂ ਚੜ੍ਹਨੀਆਂ ਵਾ। ਕੰਮ ਵੀ ਕਿੰਨੇ ਕਰਨ ਵਾਲੇ ਆ, ਵੇਖ ਲਾ ਝੱਟ ਹੀ ਦਿਨ ਆ ਗਏ ਹਨਾ।
ਸਹੀ ਗੱਲ ਵਾ। ਚੱਲ ਕੋਈ ਨਹੀਂ।
ਮੰਮੀ, ਮੈਂ ਨਹੀਂ ਚੂੜੀਆਂ ਚੜਾਉਣੀਆਂ।
ਕਿਉਂ ਪੁੱਤ, ਕਿਉਂ ਨਹੀਂ ਚੜਾਉਣੀਆਂ?
ਪਹਿਲਾਂ ਵੀ ਚੜਾਈਆਂ ਸੀ, ਬਾਰ-ਬਾਰ ਜ਼ਰੂਰੀ ਹੈ ਵੀ ਇੱਕੋ ਇੱਕੋ ਕੰਮ ਕਰਨਾ ਹੀ ਕਰਨਾ ਸੀ? ਮੈਂ ਨਹੀਂ ਇਹ ਕੰਮ ਕਰਨਾ ਹੈਗਾ।
ਨਵ, ਮੈਂ ਇਹ ਚਾਹੁੰਨੀ ਆ ਵੀ ਤੇਰੀ ਖੁਸ਼ੀ ਕੋਈ ਅਧੂਰੀ ਨਾ ਰਹਿ ਜਾਏ ਪੁੱਤ, ਕੋਈ ਗੱਲ ਨਹੀਂ।
ਮੰਮੀ, ਮੈਨੂੰ ਤੇ ਕੋਈ ਵੀ ਨਹੀਂ ਖੁਸ਼ੀ ਹੈਗੀ।
ਲੈ।
ਸਾਰੇ ਕੰਮ ਤੇ ਤੁਸੀਂ ਆਪਣੀ ਮਰਜ਼ੀ ਨਾਲ ਕਰਨ ਦੇ।
ਪੁੱਤ, ਆਪਾਂ ਤੇ ਡਏ ਆ ਨਾ ਕਰਨ, ਸਾਨੂੰ ਤੇ ਸਾਡੀ ਧੀ ਦੀ ਕੋਈ ਖੁਸ਼ੀ ਰਹਿ ਨਾ ਜਾਵੇ, ਹੈਂ।
ਪਰ ਮੇਰੀ ਸੁਣ ਲਓ ਗੱਲ, ਮੈਂ ਚੂੜੀਆਂ ਨਹੀਂ ਜੇ ਚੜਾਉਣੀਆਂ।
ਅਸੀਂ ਸਾਰੀਆਂ ਰੀਝਾਂ ਪੂਰੀਆਂ ਕਰੀਏ।
ਇਹ ਨਾ ਹੋਏ ਘਰ ਵਿੱਚ ਆਣ ਕੇ ਰਿਸ਼ਤੇਦਾਰ ਬੈਠੇ ਹੋਣ ਤੇ ਫਿਰ ਤੁਹਾਡੀ ਬਦਨਾਮੀ ਹੋਏ।
ਮੇਰੀ ਗੱਲ ਸੁਣ ਨਵ, ਅਸੀਂ ਰਿਸ਼ਤੇਦਾਰਾਂ ਨੂੰ ਨਹੀਂ ਬੁਲਾਉਂਦੇ, ਚਲ ਏਦਾਂ ਹੀ ਚਾੜ੍ਹ ਲੈ ਤੁਸੀਂ।
ਨਹੀਂ, ਕਿੱਦਾਂ ਨਹੀਂ ਬੁਲਾਉਂਦੇ? ਹੁਣ ਜਿਨ੍ਹਾਂ ਨੂੰ ਫੋਨ ਕੀਤੇ ਉਹਨਾਂ ਦਾ ਕੀ ਕਰਨਾ ਈ ਓ ਹੁਣ?
ਤੇ ਮੰਮੀ, ਤੁਸੀਂ ਕਿਹੜਾ ਕਿਸੇ ਨਾਲ ਸਲਾਹ ਕਰਦੇ ਹੋ? ਫੋਨ ਤੁਸੀਂ ਪਹਿਲਾਂ ਹੀ ਕਰਕੇ ਬਹਿ ਜਾਂਦੇ ਹੋ।
ਤੇਰੇ ਪਿਓ ਨੂੰ ਕਿਹਾ ਸੀ ਨਾ, ਤੇ ਤੇਰੇ ਪਿਓ ਨੇ ਫੋਨ ਕਰਤੇ ਇੱਕ ਦੋਵਾਂ ਜਾਣਿਆਂ ਨੂੰ।
ਕਰਦੇ ਆ।
ਮੈਨੂੰ ਕੀ ਪਤਾ ਸੀ ਨਿਆ ਫਸਾਦ ਪਾ ਦੇਣਾ ਹੁਣ।
ਇਹ ਤੁਹਾਨੂੰ
ਇਹਦਾ ਤਾਂ ਕੋਈ ਨਵੇਂ ਤੋਂ ਨਵਾਂ ਫਸਾਦ ਰਹਿੰਦਾ ਵਾ।
ਇਹ ਕਿਹੜਾ ਪਹਿਲਾਂ ਨਹੀਂ ਫੰਕਸ਼ਨ ਹੋਇਆ ਚੂੜੀਆਂ ਦਾ, ਤੁਸੀਂ ਫੇਰ ਰਿਸ਼ਤੇਦਾਰਾਂ ਨੂੰ ਬੁਲਾ ਲਿਆ ਵਾ।
ਇੱਕ ਤਾਂ ਮੈਨੂੰ ਤੇਰੀ ਸਮਝ ਨਹੀਂ ਆਉਂਦੀ ਵੀ ਤੂੰ ਉਹਦੇ ਵੱਲ ਹੋ ਜਾਨੀ ਕਿ ਮੇਰੇ ਵੱਲ ਹੋ ਜਾਨੀ। ਇੱਕ ਤੇਰਾ ਪਤਾ ਨਹੀਂ ਮੈਨੂੰ ਲੱਗਦਾ ਕੀ ਕਰਦੀ ਫਿਰਨੀ ਆ ਤੂੰ।
ਤੁਹਾਨੂੰ ਸੋਚਣਾ ਚਾਹੀਦਾ ਨਾ, ਹੁਣ ਸੁਣ ਲਓ ਫਿਰ ਉਹਦੇ ਕੋਲ।
ਮੰਮੀ ਜੇ ਇੰਨਾ ਸੋਚਦੇ ਹੋਣ ਤੇ ਘੱਟ ਹੀ ਕਰਦੇ ਆ, ਇਹਨਾਂ ਨੂੰ ਤਾਂ ਬਸ ਆਪਣੇ ਆਪ ਦਾ ਪਤਾ ਵਾ।
ਨਹੀਂ, ਆਪਣੇ ਆਪ ਦਾ ਸੁਭਾਅ ਦੋਹਰੇ ਦੋਹਰੇ ਖਰਚਾ ਕਰਨ ਦੇ, ਤੂੰ ਗੱਲਾਂ ਕਰਨੀ ਆ।
ਹਾਂ ਤੇ ਨਾ ਕਰੋ, ਮੈਂ ਕਿਹੜਾ ਕਹਿਣ ਡਈ ਕਰੋ।
ਨਾ ਤੈਨੂੰ ਕਿਹੜੇ ਖੂਹ 'ਚ ਧੱਕਾ ਦਈਏ ਹੁਣ, ਤੈਨੂੰ ਪਤਾ ਨੀ ਗਾ ਲੱਗਦਾ? ਸਿਰ ਤੇ ਬਿਠਾ ਕੇ ਰੱਖੀਏ ਸਾਰੀ ਉਮਰ ਤੈਨੂੰ?
ਤੇ ਕਿਸੇ ਨਹਿਰ 'ਚ ਧੱਕਾ ਦੇ ਦਿਓ ਮੈਨੂੰ, ਤੁਹਾਨੂੰ ਵੀ ਸਬਰ ਹੋ ਜਾਊਗਾ ਵੀ ਸਾਡੀ ਧੀ ਹੈ ਨਹੀਂ ਆ, ਮਰ ਗਈ ਆ, ਤੇ ਨਾਲੇ ਮੈਨੂੰ ਵੀ ਨਾ ਕੋਈ ਦੁੱਖ ਹੋਊਗਾ।
ਬਸ।
ਵੈਸੇ ਵੀ ਤੇ ਮੈਂ ਏਦਾਂ ਹੀ ਤੁਰੀ ਫਿਰਨ ਡਈ ਆ।
ਹਾਂ, ਜਿਹੜੀਆਂ ਗੱਲਾਂ ਵਾ ਨਾ, ਇਹ ਕਹਿੰਦਿਆਂ ਚੰਗੀਆਂ ਲੱਗਦੀਆਂ ਵਾ, ਜਦੋਂ ਮਾਂ ਪਿਓ ਬਣੀਦਾ ਨਾ, ਗਾੜੀ ਬੱਚੇ ਹੁੰਦੇ ਆ, ਫੇਰ ਪਤਾ ਲੱਗਦਾ ਵੀ ਕਿਹੜੇ ਭਾਅ ਵਿਕਦੀ ਆ, ਗੱਲਾਂ ਮਾਰਦੀ ਫਿਰਨੀ ਆ ਤੂੰ। ਜਦੋਂ ਤੇਰੇ ਲਾਗੇ ਆ ਜਾ, ਤੂੰ ਮੈਨੂੰ ਸਾੜਨਾ ਹੁੰਦਾ ਵਾ। ਨਾ ਇੱਕ ਵਾਰੀ ਤੇ ਗੱਲ ਮੇਰੀ ਮੰਨ ਲਿਆ ਕਰ।
ਮਾਂ ਪਿਓ ਨਾ ਬੜਾ ਕੁਝ ਸੋਚਦੇ ਆ। ਇੱਕ ਵਾਰੀ ਮੰਨੀ ਤੁਹਾਡੀ ਗੱਲ, 3600 ਵਾਰ ਮੰਨ ਕੇ ਤੇ ਅੱਜ ਮੈਂ ਸਿਰ 'ਚ ਜੁੱਤੀਆਂ ਖਾਂਦੀ ਆ। ਤੁਹਾਡੀਆਂ ਗੱਲਾਂ ਮੰਨ ਮੰਨ ਕੇ ਇੱਥੋਂ ਤੱਕ ਪਹੁੰਚੀ ਆ।
ਬਸ ਹੁਣ ਤਾਂ ਤੂੰ ਪੱਕਾ ਕਰ ਲਿਆ ਵਾ ਵੀ ਆਪਣੀ ਮਾਂ ਦੀ ਗੱਲ ਨਹੀਂ ਮੰਨਣੀ, ਜੋ ਮਰਜ਼ੀ ਹੋ ਜੇ।
ਨਹੀਂ ਮੰਨਣੀ ਮੈਂ।
ਚੱਲ ਨਾ ਸੁੱਖੀ ਸੰਦੀ ਆਪਣੇ ਘਰ ਕਾਹਤੋਂ ਲੜਾਈ ਪਾਉਣੀ, ਹੁਣ ਜਿਹੜਾ ਫੰਕਸ਼ਨ ਹੋਣ ਡਿਆ ਹੋ ਲੈਣ ਦੇ।
ਨਹੀਂ ਕਰਨਾ ਭਾਬੀ ਜੀ ਮੈਂ।
ਨਹੀਂ ਨਾ ਇਹਨੇ ਕਰਨਾ ਤੇ ਨਾ ਕਰੇ।
ਨਹੀਂ ਕਰਨਾ ਮੈਂ।
ਇਹਦੇ ਪਿਓ ਨੂੰ ਕਹਿੰਨੀ ਆ ਜਾ ਕੇ ਮੈਂ, ਇਹ ਬਹੁਤੀ ਭੂਏ ਚੜੀ ਆ ਹੁਣ।
ਕਹਿ ਦੋ। ਇੱਕ ਗੱਲ ਮੰਨ ਲਈ ਡੈਡੀ ਦੀ ਤਾਂ ਹੁਣ ਇਹਦਾ ਮਤਲਬ ਇਹ ਥੋੜੀ ਮੈਂ ਸਾਰੀਆਂ ਮੰਨੀ ਜਾਣੀਆਂ ਵਾ।
ਚੱਲ ਕੋਈ ਨਹੀਂ, ਨਾ ਮੰਨ, ਦੱਸੂ ਤੇ ਸਹੀ ਉਹਨੂੰ ਮੈਂ ਪਿਆ ਕਰਤੂਤਾ ਕਰਨ ਡਈ ਆ ਹੁਣ।
ਦੱਸ ਦੱਸ ਦੋ, ਦੱਸ ਦੋ।
ਨਵ, ਉਹਨਾਂ ਨੇ ਤੇ ਰਿਸ਼ਤੇਦਾਰਾਂ ਨੂੰ ਵੀ ਕਹਿ ਤਾ ਈ ਓ।
ਕੋਈ ਨਹੀਂ ਭਾਬੀ ਜੀ, ਕਹਿਤਾ ਤੇ ਕਹਿਤਾ ਸਹੀ।
ਨਵ, ਏਦਾਂ ਬਦਨਾਮੀ ਨਾ ਹੋਊਗੀ? ਰਿਸ਼ਤੇਦਾਰਾਂ ਨੇ ਵੇਖੀ ਕਈ ਗੱਲਾਂ ਕਰਨੀਆਂ ਜੇ ਉਹਨਾਂ ਨੂੰ ਜਵਾਬ ਦਿੱਤੇ ਤੇ।
ਤੇ ਇਹ ਚੀਜ਼ ਤੁਹਾਨੂੰ ਪਹਿਲਾਂ ਸੋਚਣੀ ਚਾਹੀਦੀ ਸੀ ਨਾ।
ਤੇ ਮੈਨੂੰ ਤੇ ਪਤਾ ਹੀ ਨਹੀਂ ਆਹ ਗੱਲ ਦਾ ਵੀ ਰਿਸ਼ਤੇਦਾਰਾਂ ਨੂੰ ਵੀ ਉਹਨਾਂ ਨੇ ਫੋਨ ਕੀਤੇ ਆ। ਤੇਰੇ ਸਾਹਮਣੇ ਹੀ ਪਤਾ ਲੱਗਿਆ ਮੰਮੀ ਕੋ ਹੁਣੇ।
ਮੈਨੂੰ ਨਹੀਂ ਪਤਾ, ਜੋ ਮਰਜ਼ੀ ਬਹਾਨਾ ਲਾਓ, ਜਿੱਦਾਂ ਮਰਜ਼ੀ ਕਰੋ, ਪਰ ਮੈਂ ਚੂੜੀਆਂ ਦੀ ਰਸਮ ਨਹੀਂ ਕਰਨੀ।
ਤੇ ਨਹੀਂ, ਤੇਰੀ ਮਰਜ਼ੀ ਨਾਲ ਵੇਖ ਲਾ ਅਸੀਂ ਕੀਤਾ ਵਿਆਹ, ਤੇਰੀ ਮਰਜ਼ੀ ਨਾਲ ਵਿਆਹ ਰੱਖਿਆ ਵਾ ਤੇ ਹੁਣ ਤੂੰ
ਮੇਰੀ ਕਾਹਦੀ ਮਰਜ਼ੀ? ਕਦੇ ਮੰਮੀ ਆ ਜਾਂਦੇ ਸੀ, ਆਣ ਕੇ ਤਰਲੇ ਮਿੰਨਤਾਂ ਕਰਨ ਲੱਗ ਪੈਂਦੇ ਸੀ, ਕਦੇ ਡੈਡੀ ਆ ਜਾਂਦੇ ਸੀ, ਸਾਡੇ ਵੱਲ ਵੇਖ ਲਾ, ਸਾਡੇ ਵੱਲ ਵੇਖ ਲਾ।
ਤੇ ਹੁਣ ਤੂੰ ਏਦਾਂ ਕਾਹਤੋਂ ਕਰਨ ਡਈ? ਹੁਣ ਉਹਨਾਂ ਨੇ ਸਾਰਾ ਕੁਝ ਕਰ ਲਿਆ, ਕੱਪੜੇ ਲੀੜੇ ਖਰੀਦ ਲਏ ਆ ਤੇ ਤੂੰ ਤਾਂ ਵੀ ਏਦਾਂ ਕਰੀ ਜਾਣ ਡਈ ਆ।
ਵਿਆਹ ਹੋਣਾ ਵਾ ਨਾ, ਹੋਣ ਦੋ, ਪਰ ਮੈਂ ਕੋਈ ਰਸਮ ਨਹੀਂ ਕਰਨੀ ਹੈਗੀ। ਮੈਨੂੰ ਨਹੀਂ ਚੰਗਾ ਲੱਗਣ ਡਿਆ ਕੁਝ।
ਹੋਇਆ ਕੁਛ ਤੈਨੂੰ? ਮੈਨੂੰ ਇਹ ਦੱਸ ਪਹਿਲਾਂ ਕੀ ਹੋਇਆ ਵਾ?
ਮੈਨੂੰ ਕੀ ਹੋਣਾ ਵਾ? ਅੱਗੇ ਹੋਣ ਵਾਲਾ ਕੁਝ ਬਾਕੀ ਬਚਿਆ ਵਾ ਕਿ ਜਿਹੜਾ ਹੋਰ ਵੀ ਕੁਝ ਹੋਣਾ ਮੇਰੇ ਨਾਲ?
ਤੂੰ ਉਦਣ ਦੀ ਸੈਡ ਆ ਜਿੱਦਣ ਦੇ ਬਾਜ਼ਾਰ ਗਏ ਆ। ਉੱਥੇ ਤੇ ਨਹੀਂ ਕੁਛ ਹੋਇਆ?
ਜੋ ਮਰਜ਼ੀ ਸਮਝ, ਜੋ ਮਰਜ਼ੀ ਸਮਝ ਲਓ।
ਮੈਨੂੰ ਦੱਸ ਪਹਿਲਾਂ। ਇੱਕ ਤੇ ਨਾ ਮੈਨੂੰ ਤੇਰੀ ਸਮਝ ਨਹੀਂ ਲੱਗਦੀ, ਪਤਾ ਨਹੀਂ ਤੂੰ ਕੀ ਕਰਦੀ ਆ।
ਆਹੋ, ਮੇਰੀ ਸਮਝ ਹੀ ਨਹੀਂ ਕਿਸੇ ਨੂੰ ਲੱਗਣੀ ਹੈਗੀ। ਮੈਨੂੰ ਸਾਰਿਆਂ ਦੀ ਸਮਝ ਲੱਗਦੀ ਵੀ ਕੋਈ ਕੀ ਕਰਦਾ ਤੇ ਕੀ ਨਹੀਂ ਕਰਦਾ।
ਚੱਲ ਤੇਰੀ ਮਰਜ਼ੀ, ਮੈਨੂੰ ਨਹੀਂ ਪਤਾ ਫਿਰ।
ਆਪਣੀਆਂ ਮਰਜ਼ੀਆਂ ਕਰਦੇ ਫਿਰਦੇ, ਨਾ ਕਿਸੇ ਨੂੰ ਕੁਝ ਪੁੱਛਦੇ ਨਾ ਗਿੱਛਦੇ ਆ। ਸਾਡੀ ਕੁੜੀਆਂ ਦੀ ਵੀ ਕਾਹਦੀ ਜ਼ਿੰਦਗੀ ਆ? ਉਹੋ ਜਿਹੀ ਮੈਂ ਜਿਹੜੀ ਇਹਨਾਂ ਦੇ ਮਗਰ ਲੱਗ ਕੇ ਨਾ ਆਪਣਾ ਚੰਗਾ ਮਾੜਾ ਨਹੀਂ ਸੋਚਿਆ। ਉਸ ਟਾਈਮ ਮੈਂ ਸਟੈਂਡ ਲਿਆ ਹੁੰਦਾ ਨਾ ਤੇ ਅੱਜ ਨੂੰ ਆਹ ਕੁਝ ਨਹੀਂ ਸੀ ਸੁਣਨਾ ਪੈਣਾ ਜਿਹੜੀਆਂ ਗੱਲਾਂ ਮੈਨੂੰ ਹੁਣ ਸੁਣਨੀਆਂ ਪੈਣਦੀਆਂ ਨੇ। ਮੈਂ ਵੀ ਨਾ ਬੜੀ ਵੱਡੀ ਗਲਤੀ ਕਰ ਲਈ ਆਪਣੀ ਮਾਂ ਦੇ ਮਗਰ ਲੱਗ ਕੇ। ਮੈਨੂੰ ਖੁਦ ਸੋਚਣਾ ਚਾਹੀਦਾ ਸੀ ਕਿ ਮੇਰੇ ਵਾਸਤੇ ਕੀ ਚੰਗਾ ਵਾ ਤੇ ਕੀ ਮਾੜਾ ਵਾ। ਇਹ ਥੋੜੀ ਆ ਕਿ ਜਿੱਦਾਂ ਮਾਂ ਪਿਓ ਕਹੀ ਜਾਏ ਉਦਾਂ ਧੀਆਂ ਮੰਨੀ ਜਾਣ। ਬੜਾ ਕੁਝ ਵੇਖਣਾ ਪੈਂਦਾ ਵਾ, ਪਰ ਅੱਜ ਮੈਨੂੰ ਉਹ ਚੀਜ਼ ਦਾ ਅਹਿਸਾਸ ਹੋਣ ਡਿਆ ਵਾ ਨਾ।
ਗਏ ਥੱਕ ਹੀ ਗਏ ਆ ਹੈ।
ਤੁਸੀਂ ਤੇ ਥੱਕ ਗਏ ਜੇ ਨਾ, ਤੇ ਆਪਣੀ ਧੀ ਦਾ ਨਵਾਂ ਕਾਰਨਾਮਾ ਸੁਣ ਲਓ।
ਹੁਣ ਕੀ ਹੋ ਗਿਆ ਵਾ?
ਹੁਣ ਕੀ ਹੋਣਾ ਵਾ, ਅਗਲੀ ਨੇ ਸਾਫ਼-ਸਾਫ਼ ਕਹਿਤਾ ਵਾ, ਮੈਂ ਚੂੜੀਆਂ ਨਹੀਂ ਚੜਾਉਣੀਆਂ, ਜਵਾਬ ਦੇਤਾ ਠੋਕ ਕੇ।
ਉਹ ਚੱਲ ਕੋਈ ਨਹੀਂ, ਤੂੰ ਹੀ ਹੌਸਲੇ ਨਾਲ ਗੱਲ ਕਰਨੀ ਸੀ ਨਾ। ਜੇ ਧੀ ਪੁੱਤ ਦੇ ਮੂੰਹ ਚੋਂ ਗੱਲ ਡਿੱਗ ਹੀ ਪਈ ਤਾਂ ਤੂੰ ਤੇ ਪੈ ਗਈ ਸਿਰ ਦੇ ਵਾਲਾਂ ਨੂੰ ਵੀ ਆਹ ਗੱਲ ਕਹੀ ਕਿਉਂ ਆ?
ਨਾ ਮੈਂ ਕਾਹਨੂੰ ਸਿਰ ਦੇ ਵਾਲਾਂ ਨੂੰ ਪੈਣਾ, ਮੈਂ ਤਾਂ ਪਿਆਰ ਨਾਲ ਹੀ ਕਹਿਣ ਡਈ ਸੀਗੀ ਵੀ 2 ਦਿਨ ਰਹਿ ਗਏ ਆ ਤੇ ਤਿਆਰੀਆਂ ਪੁੱਤ ਕਰ ਲਓ, ਤੇ ਗਾੜੀ ਬਣਾ ਸਵਾਰ ਕੇ ਕਹਿੰਦੀ ਆ ਕਿਹੜੀਆਂ ਚੂੜੀਆਂ, ਮੈਂ ਨੀ ਕੋਈ ਚੂੜੀਆਂ ਚਾੜੀਆਂ ਪਾਉਣੀਆਂ, ਪਹਿਲਾਂ ਨਹੀਂ ਪਾਈਆਂ।
ਚੱਲ ਗੱਲ ਸੁਣ ਲੈ ਮੇਰੀ, ਜਿਸ ਤਰ੍ਹਾਂ ਉਹ ਖੁਸ਼ ਵਾ ਨਾ ਉਹਨੂੰ ਉਤਰਾ ਰਹਿਣ ਦੇ। ਅਸੀਂ ਤਾਂ ਰੋਲੀ ਪਵਾ ਕੇ ਚੂੜੀਆਂ ਪਵਾ ਕੇ ਕੀ ਕਰਨਾ ਵਾ? ਜਿਹੜਾ ਕੋਈ ਫੰਕਸ਼ਨ ਹੈਗਾ ਮਾੜਾ ਮੋਟਾ ਆਪ ਹੀ ਕਰ ਲਿਓ।
ਮੇਰੀ ਗੱਲ ਸੁਣੋ, ਹੁਣ ਜਿਹੜੇ ਦੋ ਚਾਰ ਭੈਣ ਭਰਾਵਾਂ ਨੂੰ ਕਿਹਾ ਵਾ, ਉਹਨਾਂ ਦਾ ਕੀ ਬਣੂ ਫਿਰ?
ਉਹ ਮੈਂ ਤੇ ਤੈਨੂੰ ਆਂਦਾ ਸੀ ਵੀ ਚੂੜੀਆਂ ਦਾ ਕੰਮ ਰਹਿਣ ਦੇ, ਨਾ ਖਲਾਰਾ ਪਾ।
ਦੱਸ, ਖਲਾਰਾ ਥੋੜੀ ਪਾਉਣ ਦੀ ਗੱਲ ਆ, ਮੈਂ ਤੇ ਇਹਦੀ ਖੁਸ਼ੀ ਵੇਂਦੀ ਸੀ ਵੀ ਚੱਲ ਮੇਰੀ ਧੀ ਖੁਸ਼ ਹੋ ਜਾਊਗੀ, ਪਰ ਮੈਨੂੰ ਕੀ ਪਤਾ ਸੀ ਐਨ ਮੌਕੇ ਤਣ ਕੇ ਪੌੜਾ ਪਾੜਨਾ ਇਹਨੇ।
ਖੁਸ਼ੀਆਂ ਹੋਰ ਵੀ ਕਈਆਂ ਕੰਮਾਂ ਦੀਆਂ ਹੁੰਦੀਆਂ ਵਾ, ਆ ਰਹਿ ਕੇ ਚੂੜੀਆਂ ਤੇ ਰਹਿ ਗਈਆਂ ਖੁਸ਼ੀਆਂ।
ਚੱਲ ਕੁੜੀਆਂ ਨੂੰ ਰੀਝਾਂ ਹੁੰਦੀਆਂ ਹੀ ਆ ਨਾ, ਮੈਂ ਤੇ ਇਹਦੀ ਰੀਝਾਂ ਪੂਰੀਆਂ ਕਰਨ ਡਈ ਆ ਤੇ ਉਹ ਗਾੜੀਆਂ ਟਕੇ ਟਕੇ ਦਾ ਜਵਾਬ ਦੇਣ ਡਈ ਆ। ਮੈਨੂੰ ਤਾਂ ਲੱਗਦਾ ਵਾ ਅਜੇ ਮੇਰਾ ਦਿਮਾਗ ਜਿਹੜਾ ਪਿੰਦਰ ਵਿੱਚ ਹੀ ਘੁੰਮਦਾ ਵਾ।
ਤੂੰ ਨਾ ਹੁਣ ਬਈ ਕੜੀ ਨਾ ਡਾਲ, ਕੱਖ ਨਹੀਂ ਹੁੰਦਾ, ਚੁੱਪ ਕਰ ਜਾਣਾ, ਇੱਥੇ ਸਹਿ ਮਾਰ ਜਾ। ਹਵ ਜਿਹੀਆਂ ਗੱਲਾਂ ਕਰਕੇ ਨਾ ਹੋਰ ਨਾ ਇੱਥੇ ਰੌਲੀ ਪਵਾ ਦੀ।
ਕੀ ਮੈਂ ਚੁੱਪ ਕਰ ਜਾ? ਮੈਨੂੰ ਦਿਖਦਾ ਵਾ ਨਾ ਕੀ ਕਰਦੀ ਫਿਰਦੀ ਆ। ਮੂੰਹ ਸਜਾਇਆ ਹੁੰਦਾ, ਕਦੀ ਕਿਤੇ ਬਹਿੰਦੀ, ਕਦੀ ਕਿਤੇ ਬਹਿੰਦੀ ਆ, ਕਦੀ ਚੱਜ ਨਾਲ ਗੱਲ ਵੀ ਨਹੀਂ ਕਰਦੀ ਕਿਸੇ ਨਾਲ ਇਹ।
ਉਹ ਚੱਲ ਹੁੰਦਾ ਵੀ ਆ ਢਿੱਡ 'ਚ, ਇਹੋ ਜੀ ਕੋਈ ਗੱਲ ਨੀ ਗੀ, ਠੀਕ ਆ, ਧੀ ਪੁੱਤ ਸੋਚਦਾ ਵੀ ਆ।
ਪਰ ਜਿਹੜੀ ਚੀਜ਼ ਹੋ ਗਈ ਹੋ ਗਈ, ਹੁਣ ਬਾਰ-ਬਾਰ ਉਹਨੂੰ ਯਾਦ ਕਰੀ ਜਾਣਾ ਵਾ ਹੈ? ਗੱਲ ਹੋਈ ਵੀ ਤੀ ਗਾਂਹ ਕੀਤੀ।
ਉਹ ਚੱਲ ਕੋਈ ਗੱਲ ਨੀ ਗੀ, ਥੋੜੇ ਦਿਨ ਰਹਿ ਗਏ ਆ, ਆਪ ਹੀ ਕੰਮ ਮੁੱਕ ਜਾਣਾ, ਕੋਈ ਗੱਲ ਨੀ। ਜਾ ਕੇ ਆਪਣੇ ਨਵੇਂ ਸਮੇਂ ਥਾਂ ਜਾ ਕੇ ਰਲ ਰੁਲ ਜਾਣਾ, ਕੋਈ ਗੱਲ ਨੀ, ਮੁੜ ਕੇ ਮਗਰ ਦਾ ਚੇਤਾ ਚੁੱਤਾ ਭੁੱਲ ਜਾਂਦਾ ਹੁੰਦਾ ਵਾ।
ਕੀ ਪਤਾ ਮੈਨੂੰ, ਜਿੱਦਾਂ ਦੀ ਇਹ ਸੜੀ ਆ ਨਾ, ਹੁਣੇ ਅਗਲੇ ਥਾਂ ਜਾਣਾ ਇਹਨੇ, ਉਹ ਵੀ ਡੀਕਦੀ ਹੋਣੀ ਦਾਦੀ ਵਿਚਾਰੀ ਵੀ ਕਿਤੇ ਚੰਗੀ ਨੂੰਹ ਮਿਲੂਗੀ ਮੈਨੂੰ।
ਤੂੰ ਚੁੱਪ ਕਰ ਜਾ, ਕੋਈ ਨੀ, ਮੈਂ ਆਪੇ ਸਮਝਾ ਲੂੰਗਾ।
ਪਤਾ ਕੀ ਆਂਦੀ ਸੀਗੀ ਤੁਹਾਡੀ ਲਾਡਲੀ?
ਹਾਂ।
ਆਂਦੀ ਆ, ਅੱਗੇ ਤੁਸੀਂ ਡੈਡੀ ਨੂੰ ਕਹਿਤਾ ਸੀ ਨਾ ਤੇ ਡੈਡੀ ਨੇ ਮੈਨੂੰ ਮਨਾ ਲਿਆ ਸੀਗਾ, ਹੁਣ ਇਹ ਨਹੀਂ ਗੱਲ ਵੀ ਮੈਂ ਹਰ ਗੱਲ ਡੈਡੀ ਦੀ ਮੰਨੀ ਜਾਊਂਗੀ। ਐਡਾ ਟਕੇ ਟਕੇ ਦਾ ਜਵਾਬ ਦਿੰਦੀ ਆ, ਮੈਂ ਤਾਂ ਵੇਖ ਕੇ ਹੈਰਾਨ ਆ ਵੀ ਕਰਦੀ ਕੀ ਐ।
ਉਹ ਚੱਲ ਕੋਈ ਗੱਲ ਨੀ, ਧੀ ਪੁੱਤ ਕਰਦਾ ਹੀ ਹੁੰਦਾ ਇਸ ਤਰ੍ਹਾਂ।
ਮੇਰਾ ਤਾਂ ਜੀ ਕਰਦਾ ਮੋਹਰਾ ਦੇ ਮੂੰਹ ਤੇ ਰੱਖ ਕੇ ਇੱਕ ਚਪੇੜ।